ਲਓ ਜੀ, ਆਹ ਵਾਲਾ ਸੂਟ ਦੇਖੋ ਤੁਸੀਂ, ਬਰਬਰੀ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਪੂਰਾ ਹਿੱਟ ਜਾ ਰਿਹਾ। ਇੰਸਟਾ ਤੇ ਜਿੱਥੇ ਮਰਜ਼ੀ ਚੈੱਕ ਕਰ ਲਓ ਫੋਟੋਆਂ। ਰੇਟ ਇਹਦਾ ਵਿਕ ਰਿਹਾ ਜੀ ਕਿਤੇ ਬਾਰਾਂ ਸੌ, ਕਿਤੇ ਪੰਦਰਾਂ ਸੌ ਰੁਪਏ। ਆਪਣਾ ਰੇਟ ਤੁਹਾਨੂੰ ਮਿਲੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ। ਫੁੱਲ ਹਿੱਟ ਡਿਜ਼ਾਈਨ ਹੈ, ਇਸੇ ਕਲਰ ਦੇ ਵਿੱਚ ਸਭ ਤੋਂ ਵੱਧ ਡਿਮਾਂਡ ਚੱਲ ਰਹੀ ਹੈ। ਆਹ ਆਊ ਜੀ ਇਹਦੀ ਸਲਵਾਰ ਤੇ ਵਰਕ, ਮਸ਼ਲੀਨ ਦੀ ਹੋਊਗੀ ਬਾਟਮ ਤੇ ਨਾਲ ਆਉਣਗੇ ਪਿਓਰ ਦੇ ਦੁਪੱਟੇ। ਦੁਪੱਟਾ ਵੀ ਤੁਸੀਂ ਦੇਖ ਲਓ, ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਹੋਇਆ ਜੀ। ਆਹ ਲਓ, ਦੁਪੱਟਾ ਐ ਚੰਗੀ ਤਰ੍ਹਾਂ ਦਿਖਾ ਦਿਓ ਇੱਕ ਵਾਰੀ। ਲਓ ਜੀ, ਦੁਪੱਟਾ ਚੈੱਕ ਕਰ ਲਓ, ਦੂਰੋਂ ਦਿਖਾ ਦਿਓ ਸਾਰਾ ਇਕੱਠਾ। ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸਾਰੇ ਦੇ ਉੱਪਰ ਵਰਕ ਹੋਇਆ ਹੋਇਆ, ਕੱਟ ਵਰਕ ਵੀ ਹੈ ਨਾਲ। ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਆਪਣੇ ਤੋਂ ਆ ਕੇ ਤੁਸੀਂ ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਵੀਰੇ। ਇਹ ਮਸਲੀਨ ਦੀਆਂ ਬਾਟਮਸ ਲੱਗੀਆਂ ਹੋਈਆਂ, ਨਾਲ ਵਰਕ ਹੋਇਆ ਹੋਇਆ। ਤੇ ਆਹ ਵਾਲੇ ਆਉਣਗੇ ਸ਼ਰਟਾਂ, ਸ਼ਰਟਾਂ ਦੇ ਉੱਪਰ ਵੀ ਪੂਰੇ ਫਰੰਟ ਤੇ ਵਰਕ ਹੈ। ਬਰਬਰੀ ਦੇ ਵਿੱਚ ਇਹ ਬੇਸ ਰਹਿਣ ਵਾਲਾ ਸ਼ਰਟ ਦਾ, ਸਲਵਾਰ ਆਊ ਮਸਲੀਨ ਦੀ, ਦੁਪੱਟਾ ਹੋਊਗਾ ਜੀ ਪਿਓਰ ਦਾ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ। ਕਲਰ ਵੈਸੇ ਪੰਜ ਛੇ ਦੇ ਵਿੱਚ ਆ ਰਿਹਾ, ਵੈਸੇ ਆਹ ਕਲਰ ਜ਼ਿਆਦਾ ਟ੍ਰੈਂਡਿੰਗ ਜਾ ਰਿਹਾ ਆਪਣੇ ਕੋਲ। ਜਿੰਨੇ ਮਰਜ਼ੀ ਸੂਟ ਤੁਸੀਂ ਇਸੇ ਰੰਗ ਦੇ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।